PM ਮੋਦੀ ਥਾਈਲੈਂਡ ਦੇ ਦੌਰੇ ਦੇ ਲਈ ਹੋ ਗਏ ਨੇ ਰਵਾਨਾ। PM ਮੋਦੀ ਦੀ ਥਾਈਲੈਂਡ ਦੇ ਲਈ ਹੈ ਇਹ ਤੀਸਰੀ ਯਾਤਰਾ। ਥਾਈਲੈਂਡ ਦੇ ਪ੍ਰਧਾਨ ਮੰਤਰੀ ਦੇ ਨਾਲ ਹੋਵੇਗੀ ਦੁਵੱਲੀ ਗੱਲਬਾਤ ਤੇ BIMSTEC ਸਿਖਰ ਸੰਮੇਲਨ ਦੇ ਵਿੱਚ ਵੀ ਕੀਤੀ ਜਾਵੇਗੀ ਸ਼ਿਰਕਤ। ਜੀ ਹਾਂ, ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਥਾਈਲੈਂਡ ਦੇ ਦੌਰੇ ਦੇ ਲਈ ਰਵਾਨਾ ਹੋ ਗਏ ਨੇ। ਉਹਨਾਂ ਦੀ ਥਾਈਲੈਂਡ ਦੇ ਲਈ ਇਹ ਤੀਸਰੀ ਯਾਤਰਾ ਹੋਵੇਗੀ ਤੇ ਨਾਲ ਹੀ ਦੱਸ ਦਈਏ ਕਿ ਇਹ ਜਿਹੜਾ ਦੌਰਾ ਹੈ ਉਹ 2 ਦਿਨਾਂ ਦਾ ਹੋਵੇਗਾ। ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੂੰ ਥਾਈਲੈਂਡ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ। ਇਸ ਸੱਦੇ ਨੂੰ ਕਬੂਲਿਆ ਗਿਆ ਹੈ। ਇਸ ਕਰਕੇ ਹੀ PM ਮੋਦੀ ਥਾਈਲੈਂਡ ਦੇ ਲਈ ਰਵਾਨਾ ਹੋ ਚੁੱਕੇ ਨੇ। ਉਹਨਾਂ ਦਾ ਇਹ ਤੀਸਰਾ ਦੌਰਾ ਹੋਵੇਗਾ। ਦੱਸ ਦਈਏ ਕਿ PM ਮੋਦੀ 4 ਅਪ੍ਰੈਲ ਨੂੰ ਹੋਣ ਵਾਲੇ BIMSTEC ਸਿਖਰ ਸੰਮੇਲਨ ਦੇ ਵਿੱਚ ਸ਼ਿਰਕਤ ਵੀ ਕਰਨਗੇ, ਉਸ ਦਾ ਹਿੱਸਾ ਵੀ ਬਣਨਗੇ। ਦੱਸ ਦਈਏ ਕਿ ਇਹ ਜਿਹੜਾ ਸਿਖਰ ਸੰਮੇਲਨ ਹੈ ਉਹ ਬੈਂਕਾਕ ਦੇ ਵਿੱਚ ਹੋਵੇਗਾ। ਇਹ ਸਾਰੀ ਜਾਣਕਾਰੀ ਵਿਦੇਸ਼ ਮੰਤਰਾਲੇ ਦੇ ਇੱਕ ਵਿਅਕਤੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਇੱਕ ਅਧਿਕਾਰੀ ਦੇ ਵੱਲੋਂ ਇਹ ਸਾਰੀ ਜਾਣਕਾਰੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ PM ਮੋਦੀ 4 ਅਪ੍ਰੈਲ ਤੋਂ ਲੈ ਕੇ 6 ਅਪ੍ਰੈਲ ਤੱਕ ਸਰਕਾਰੀ ਦੌਰੇ ਤੇ ਜਾਣਗੇ, ਜਿਨ੍ਹਾਂ ਦੇ ਵਿੱਚ 4 ਤੇ 5 ਅਪ੍ਰੈਲ ਨੂੰ ਉਹ ਬੈਂਕਾਕ ਦੇ ਵਿੱਚ ਹੋਣਗੇ, ਜਿੱਥੇ ਕਿ ਸਿਖਰ ਸੰਮੇਲਨ ਹੋ ਰਿਹਾ। ਥਾਈਲੈਂਡ ਦੇ ਕੁਝ ਹਿੱਸਿਆਂ ਦਾ ਉਹ ਦੌਰਾ ਕਰਨਗੇ, ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਤੇ 6 ਅਪ੍ਰੈਲ ਨੂੰ ਉਹ ਸ਼੍ਰੀਲੰਕਾ ਦੇ ਸਰਕਾਰੀ ਦੌਰੇ ਤੇ ਜਾਣਗੇ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ PM ਮੋਦੀ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ X ਤੇ ਵੀ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ ਉਹ 4 ਤੇ 5 ਅਪ੍ਰੈਲ ਨੂੰ ਥਾਈਲੈਂਡ ਜਾਣਗੇ, ਜਿਹੜਾ ਕਿ ਉਹਨਾਂ ਦਾ ਤੀਸਰਾ ਦੌਰਾ ਹੈ, ਤੇ 6 ਅਪ੍ਰੈਲ ਨੂੰ ਉਹ ਸ਼੍ਰੀਲੰਕਾ ਜਾਣਗੇ। ਉਹਨਾਂ ਨੇ ਦੱਸਿਆ ਹੈ ਕਿ ਉਹ 4 ਤੇ 5 ਅਪ੍ਰੈਲ ਨੂੰ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਵੀ ਕਰਨਗੇ ਤੇ ਨਾਲ ਹੀ ਭਾਰਤ ਤੇ ਥਾਈਲੈਂਡ ਦੇ ਜਿਹੜੇ ਚੰਗੇ ਰਿਸ਼ਤੇ ਨੇ, ਦੋਸਤੀ ਦੇ ਰਿਸ਼ਤੇ ਨੇ, ਉਸ ਦੇ ਬਾਰੇ ਵਿੱਚ ਵਿਚਾਰ ਚਰਚਾ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਸ਼੍ਰੀਲੰਕਾ ਦੇ ਦੌਰੇ ਬਾਰੇ ਵੀ ਗੱਲ ਕੀਤੀ ਹੈ। ਉਹਨਾਂ ਨੇ ਆਖਿਆ ਹੈ ਕਿ ਜਦੋਂ ਸ਼੍ਰੀਲੰਕਾ ਜਾਣਗੇ ਤੇ ਭਾਰਤ ਤੇ ਸ਼੍ਰੀਲੰਕਾ ਦੇ ਜਿਹੜੇ ਚੰਗੇ ਸਬੰਧ ਨੇ, ਦੋਸਤੀ ਦੇ ਸਬੰਧ ਨੇ, ਉਸ ਤੇ ਵੀ ਚਰਚਾ ਕੀਤੀ ਜਾਵੇਗੀ। ਨਾਲ ਹੀ ਸਹਿਯੋਗ ਦੀ ਭਾਵਨਾ ਨੂੰ ਵਧਾਉਣ ਦੇ ਲਈ ਵੀ ਉੱਥੇ ਵਿਚਾਰ ਚਰਚਾ ਕੀਤੀ ਜਾਵੇਗੀ। ਸੋ PM ਮੋਦੀ ਥਾਈਲੈਂਡ ਦੇ ਤੀਸਰੇ ਦੌਰੇ ਦੇ ਲਈ ਰਵਾਨਾ ਹੋ ਚੁੱਕੇ ਨੇ।